ਗੁੜਤੀ ਚ ਮਿਲੀ ਠਾਠ ਬਾਠ ਉਸ ਨੂੰ, ਕਾਰਾਂ ਜੀਪਾਂ ਦੀ ਨੀ ਕੋਈ ਘਾਟ ਉਸ ਨੂੰ। ਚੇਤਕ ਤਾਂ ਪੱਟੂ ਲੈ ਕੇ ਆਉਂਦਾ ਸ਼ੌਂਕ ਨਾਲ, ਹਾਰਲੇ ਵੀ ਹੈਗਾ ਕਾਲਜ ਲਿਆਉਣ ਨੂੰ। ਘੁੰਮਣ ਘਮਾਉਣ ਨੂੰ ਤਾਂ ਥਾਰ ਰੱਖੀ ਐ, ਬੁਲਟ ਤਾਂ ਰੱਖਿਆ। ਪਟਾਕੇ ਪਾਉਣ ਨੂੰ, ਪਟਾਕੇ ਪਾਉਣ ਨੂੰ,
ਗੁੰਡਾਗਰਦੀ ਜਿੱਦਾਂ ਪਟਾਕੇ ਮਾਰਦੇ ਮੋਟਰਸਾਈਕਲ ਦੂਜੇ ਤੇ ਜੋ ਉਹਨਾਂ ਨੂੰ ਕਹੇ ਬਿਲਕੁਲ ਬੰਦ ਕਰਾਓ।
ਜੀ ਹਾਂ, ਮੋਟਰਸਾਈਕਲਾਂ ਤੇ ਪਟਾਕੇ ਪਾਉਣ ਵਾਲਿਆਂ ਦੀ ਗੁਰੂ ਨਗਰੀ ਅੰਮ੍ਰਿਤਸਰ 'ਚ ਖੈਰ ਨਹੀਂ ਹੈ। ਅੰਮ੍ਰਿਤਸਰ ਦੇ ਨਵੇਂ ਬਣੇ ਐਮਪੀ ਗੁਰਜੀਤ ਔਜਲਾ ਨੇ ਪਟਾਕੇ ਪਾਉਣ ਵਾਲਿਆਂ ਨੂੰ ਸ਼ਾਂਤ ਕਰਨ ਦੀ ਠਾਣ ਲਈ ਹੈ। ਗੁਰਜੀਤ ਔਜਲਾ ਨੇ ਜ਼ਿਲ੍ਹੇ ਦੇ ਵਿਕਾਸ ਲਈ ਪ੍ਰਸ਼ਾਸਨਿਕ ਅਫਸਰਾਂ ਨਾਲ ਬੈਠਕ ਕੀਤੀ। ਕਈ ਮੁੱਦੇ ਵਿਚਾਰੇ ਗਏ। ਟੂਰਿਜ਼ਮ ਤੋਂ ਲੈ ਕੇ ਸਾਫ਼ ਸਫਾਈ ਤੱਕ ਦਰਜਨਾਂ ਮੁੱਦਿਆਂ ਬਾਰੇ ਗੱਲਬਾਤ ਹੋਈ, ਪਰ ਇਹਨਾਂ ਮੁੱਦਿਆਂ 'ਚੋਂ ਇੱਕ ਮੁੱਦਾ ਉਹਨਾਂ ਮਨਚਲਿਆਂ ਦਾ ਵੀ ਸੀ ਜੋ ਮੋਟਰਸਾਈਕਲਾਂ ਰਾਹੀਂ ਪਟਾਕੇ ਪਾ ਕੇ ਆਉਣ ਜਾਣ ਵਾਲਿਆਂ ਨੂੰ ਤੰਗ ਪਰੇਸ਼ਾਨ ਕਰਦੇ ਨੇ।
ਘੁੰਮਣ ਘਮਾਉਣ ਨੂੰ ਤਾਂ ਥਾਰ ਰੱਖੀ ਐ, ਬੁਲਟ ਤਾਂ ਰੱਖਿਆ। ਪਟਾਕੇ ਪਾਉਣ ਨੂੰ, ਪਟਾਕੇ ਪਾਉਣ ਨੂੰ।
ਸਾਂਸਦ ਔਜਲਾ ਨੇ ਤਾਕੀਦ ਕੀਤੀ ਕਿ ਮੋਟਰਸਾਈਕਲਾਂ ਦੇ ਸਾਇਲੈਂਸਰਾਂ 'ਚ ਜੋ ਯੰਤਰ ਲਗਾਉਂਦੇ ਨੇ, ਪਹਿਲਾਂ ਉਹਨਾਂ ਨੂੰ ਚੇਤਾਵਨੀ ਦਿੱਤੀ ਜਾਵੇ, ਨਹੀਂ ਮੰਨਦੇ ਤਾਂ ਕਾਰਵਾਈ ਕਰੋ।
ਜਿਹੜੇ ਮਤਲਬ ਆ ਮਤਲਬ ਗੁੰਡਾਗਰਦੀ ਜਿੱਦਾਂ ਪਟਾਕੇ ਮਾਰਦੇ ਮੋਟਰਸਾਈਕਲ ਦੂਜੇ ਤੇ ਜੋ ਉਹਨਾਂ ਨੂੰ ਕਹੇ ਬਿਲਕੁਲ ਬੰਦ ਕਰਾਓ। ਜਿਹੜੇ ਬੰਦੇ ਇੰਸਟਰੂਮੈਂਟ ਲਾ ਕੇ ਦਿੰਦੇ ਆ, ਉਹਨਾਂ ਬੰਦਿਆਂ ਨੂੰ ਇੱਕ ਵਾਰੀ ਵਾਰਨਿੰਗ ਦੇ ਦਿਓ, ਨਹੀਂ ਤਾਂ ਫੜ ਕੇ ਉਹਨਾਂ ਨੂੰ ਅੰਦਰ ਦਿਓ। ਇੰਸਟਰੂਮੈਂਟ ਨਹੀਂ ਕੋਈ ਫਿੱਟ ਕਰੂਗਾ।
ਇਸ ਤੋਂ ਇਲਾਵਾ ਗੁਰੂ ਨਗਰੀ 'ਚ ਔਜਲਾ ਨੇ ਭਿਖਾਰੀਆਂ ਨੂੰ ਵੀ ਏਜੰਡੇ 'ਚ ਰੱਖਿਆ। ਉਹਨਾਂ ਮੁਤਾਬਕ ਸ਼ਹਿਰ 'ਚ ਭੀਖ ਮੰਗਣ ਵਾਲਿਆਂ ਨੂੰ ਪਹਿਲਾਂ ਕੰਮ ਦੀ ਪੇਸ਼ਕਸ਼ ਕੀਤੀ ਜਾਵੇਗੀ, ਨਹੀਂ ਮੰਨੇ ਤਾਂ ਸੜਕਾਂ ਤੋਂ ਚੱਕ ਲਿਆ ਜਾਵੇਗਾ।
ਜਿਹੜਾ ਬੈਗਰ ਫ੍ਰੀ ਸਿਟੀ ਬਣਾਉਣ ਦੀ ਆਪਾਂ ਕੋਸ਼ਿਸ਼ ਕਰਨੀ ਆ, ਉਹ ਸਾਰੇ ਏਅਰਮਾਰਕ ਕਰਕੇ ਉਹਨਾਂ ਨੂੰ ਬਿਠਾ ਕੇ ਜੇ ਤੇ ਉਹ ਕੰਮ ਕਰਨਾ ਚਾਹੁੰਦੇ ਆ, ਅਸੀਂ ਉਹਨਾਂ ਨੂੰ ਪਿੰਡਾਂ ਦੇ ਵਿੱਚ ਜਾਂ ਜਿੱਥੇ ਜਿੱਥੇ ਵੀ ਕੰਮ ਹੋਏਗਾ ਉਹਨਾਂ ਨੂੰ ਜੌਬ ਪ੍ਰੋਵਾਈਡ ਕਰਾਂਗੇ, ਉਹ ਆਪਣੀ ਜੌਬ ਕਰਨ, ਪਰ ਅਸੀਂ ਮੰਗਣ ਨਹੀਂ ਦੇਣਾ ਇੱਥੇ। ਇੱਥੇ ਆ ਕੇ ਤੁਸੀਂ ਗੁਰੂਆਂ ਦੀ ਨਗਰੀ ਹੈ, ਤੁਸੀਂ ਮੰਗਣਾ ਨਹੀਂ, ਤੁਹਾਨੂੰ ਰੋਟੀ ਦੀ ਚਾਹੀਦੀ, ਲੰਗਰ ਲੱਗੇ ਨੇ ਗੁਰੂ ਘਰ 'ਚ ਲੰਗਰ ਖਾਓ।
ਗੁਰਜੀਤ ਔਜਲਾ ਨੇ ਅੰਮ੍ਰਿਤਸਰ ਦੀ ਲੋਕ ਸਭਾ ਦੀ ਜ਼ਿਮਨੀ ਚੋਣ ਵੱਡੇ ਮਾਰਜਨ ਨਾਲ ਜਿੱਤੀ ਸੀ। ਕੈਪਟਨ ਅਮਰਿੰਦਰ ਸਿੰਘ ਵੱਲੋਂ ਸੀਟ ਛੱਡਣ ਤੋਂ ਬਾਅਦ ਕਾਂਗਰਸ ਨੇ ਔਜਲਾ ਤੇ ਭਰੋਸਾ ਜਤਾਇਆ ਸੀ।